ਰੂਪ ਸਤ ਜਾ ਕਾ ਸਤ ਅਸਥਾਨ, ਪੁਰਖ ਸਤ ਕੇਵਲ ਪ੍ਰਧਾਨ।
ਰੂਪ ਸੱਤ ਜਾ ਕਾ ਸੱਤ ਸਥਾਨ, ਰੂਪ ਸੱਤ ਹੈ,
ਹੂੰ
ਸੱਤ ਸਰੂਪ ਹੈ, ਜਿਹੜਾ ਸਰੂਪ ਉਹੋ ਜਿਹਾ ਹੀ ਰਹਿੰਦਾ ਹਮੇਸ਼ਾ, ਇੱਕੋ ਸਾਲ ਰਹੇ, ਉਹ ਰੂਪ ਸੱਤ ਹੁੰਦਾ।
ਹੂੰ ਹੂੰ
ਪੁਰਾਣਾ ਨਾ ਹੋਵੇ,
ਠੀਕ ਹੈ ਜੀ।
ਉਹ ਸੱਤ ਰੂਪ ਹੁੰਦਾ, ਚੇਂਜ ਨਾ ਆਵੇ ਵਿੱਚ।
ਇਹ ਇਹ ਤਾਂ ਜੋਤ ਬਾਰੇ ਹੀ ਕਿਹਾ ਨਾ ਜੀ ਫਿਰ।
ਹਾਂ ਹਾਂ, ਰੂਪ ਹੈ ਉਹਦਾ, ਵਜੂਦ ਹੈ ਉਹਦਾ, ਰੂਪ ਤਾਂ ਹੈ, ਇਹੋ ਜਿਹਾ ਰੂਪ ਨਹੀਂ ਜਿਵੇਂ ਨੱਕ ਸਾਡਾ ਵੱਖਰਾ ਹੈ, ਅੱਖਾਂ ਵੱਖਰੀਆਂ, ਡਿਜ਼ਾਈਨ ਨਹੀਂ ਹੈਗਾ ਉਹਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਰੂਪ ਸੱਤ
ਜਾ ਕਾ ਸਤ ਅਸਥਾਨ।
ਆ ਜਾ ਕਾ ਸੱਤ ਸਥਾਨ। ਉਹ ਜਿਹੜਾ ਪਿੱਛੇ ਗੱਲ ਕਹੀ ਹੈ ਨਾ, ਚੌਥੇ ਪਦ ਮੈਂ ਗਤ ਪਾਏ,
ਹੂੰ
ਉਹਦਾ ਹੁਣ ਦੱਸਿਆ ਰੂਪ ਕਿਹੋ ਜਿਹਾ ਹੁੰਦਾ ਹੈ।
ਹੂੰ
ਜਿਹੜਾ ਚੌਥੇ ਪਦ ਚਲਿਆ ਗਿਆ ਉਹਦੀ ਉਹ ਉਹਨੂੰ ਦੱਸਿਆ, ਉਹ ਅਰ ਪਰਮੇਸ਼ ਉੱਥੇ ਸਾਰੇ ਇਸੇ ਰੂਪ ਵਾਲੇ ਨੇ।
ਠੀਕ ਹੈ ਜੀ।
ਭਗਤ ਦਾ ਕੀ ਰੂਪ ਹੁੰਦਾ, ਉਹ ਰੂਪ ਦੱਸਿਆ।
ਹੂੰ ਠੀਕ ਹੈ ਜੀ।
ਜਿਹਦਾ ਸੱਤ ਸਥਾਨ ਹੈ ਉਹਦਾ ਸੱਤ ਸਰੂਪ ਹੁੰਦਾ ਚੌਥੇ ਪਦ ਵਾਲੇ ਦਾ।
ਹਾਂ ਹਾਂ ਠੀਕ ਹੈ ਜੀ।
ਚੌਥੇ ਪਦ ਮੈਂ ਗੱਲ ਪਾਏ, ਉਹਦੇ ਰੂਪ ਦੀ ਗੱਲ ਹੈ ਇਹ ਹੁਣ।
ਠੀਕ ਹੈ ਜੀ।
ਹਾਂ, ਜਾ ਕਾ ਸੱਤ ਸਥਾਨ,
ਹਾਂਜੀ, ਪੁਰਖ ਸਤ ਕੇਵਲ ਪ੍ਰਧਾਨ।
ਹਾਂ, ਕਰਤੂਤ ਸੱਤ,
ਨਹੀਂ ਨਹੀਂ, ਪੁਰਖ ਸਤ ਕੇਵਲ ਪ੍ਰਧਾਨ।
ਹਾਂ, ਹੁਣ ਆਪੇ ਪੁਰਖ ਸੱਤ ਹੈ, ਇਹ ਸੱਤ ਪੁਰਖ ਇਹੀ ਹੈ।
ਅੱਛਾ ਜੀ।
ਸੱਤ ਪੁਰਖ ਜਨ ਜਾਣਿਆ,
ਹੂੰ
ਸੱਤ ਪੁਰਖ ਜਨ ਜਾਣਿਆ ਦਾ ਮਤਲਬ ਇਹ ਤੇ ਹੋ ਜਾਣਾ ਜਿਹਨੇ ਸਤਪੁਰਖ ਤਾਂ ਆਪੇ
ਹੂੰ
ਜੋ ਆਤਮਦਰਸ਼ੀ ਹੈ ਉਹ ਆਪੇ ਸਤਪੁਰਖ ਹੈ।
ਠੀਕ ਹੈ ਜੀ।
ਸਤਪੁਰਖ ਜਨ ਜਾਣਿਆ ਦਾ ਮਤਲਬ ਇਹ ਹੋ ਗਿਆ ਹੁਣ
ਹੂੰ ਹੂੰ
ਜਿਹਨੇ ਆਪਣੇ ਆਪ ਨੂੰ ਜਾਣ ਲਿਆ ਉਹ ਸਤਪੁਰਖ ਹੈ।
ਠੀਕ ਹੈ ਜੀ।
ਇਹ ਵੀ ਇਹਦਾ ਅਰਥ ਹੈ।
ਹੂੰ
ਜਾਂ ਜਿਹਨੇ ਸਤਪੁਰਖ ਜਾਣ ਲਿਆ, ਸਤਿਗੁਰ ਤਿਸ ਕਾ ਨਾਉ,
ਹੂੰ ਹੂੰ
ਉਹਦਾ ਅਰਥ ਵੀ ਇਹੀ ਹੈ।
ਠੀਕ ਹੈ ਜੀ।
ਆਪੇ ਸਤਪੁਰਖ ਹੈ, ਅਸਲ ਦੇ ਵਿੱਚ ਆਪਣੇ ਦਰਸ਼ਨ ਤਾਂ ਆਪ ਦਾ ਹੀ ਹੋਣਾ ਨਾ।
ਹਾਂਜੀ।
ਸਤਪੁਰਖ ਜਿਹਨੇ ਜਾਣਿਆ ਦਾ ਮਤਲਬ ਆਪਣੇ ਆਪ ਨੂੰ ਹੀ ਜਾਣਿਆ ਉਹਨੇ, ਹੋਰ ਕਿਹਨੂੰ ਜਾਣਨਾ ਸੀ? ਆਪੇ ਸਤਪੁਰਖ ਹੈ।
ਹੂੰ ਹੂੰ
ਹੁਣ ਇਹ ਕਹਿਤਾ ਸਤਪੁਰਖ ਹੈ ਉਹ ਆਪੇ ਹੀ,
ਹੂੰ
ਆ ਆ ਸਰੂਪ ਸਤਪੁਰਖ ਦਾ ਹੁੰਦਾ, ਜਿਹਨੂੰ ਸਤਪੁਰਖ ਕਹਿੰਦੇ ਹੋ। ਸਤਪੁਰਖ ਤੇ ਬੜੀ ਕੋਈ ਅਵਸਥਾ ਨਹੀਂ ਹੈ ਸਾਡੇ ਕੋਲ
ਹੂੰ
ਕਿਤੇ ਵੀ। ਇੱਕ ਬੜੀ ਅਵਸਥਾ ਸਤਪੁਰਖ ਤੇ,
ਹੂੰ
ਉਹ ਹੈ ਹੁਕਮ ਦੀ, ਕਿਉਂਕਿ ਹੁਕਮ ਸਾਰੇ ਸਤਪੁਰਖਾਂ ਦੇ ਵਿੱਚੋਂ, ਸਤਪੁਰਖਾਂ ਦੇ ਸਾਰਿਆਂ ਦੀ ਇੱਛਾ ਦਾ ਨੂੰ ਹੁਕਮ ਹੈ।
ਠੀਕ ਹੈ ਜੀ। ਹੂੰ
ਜਿੰਨੇ ਸਤਪੁਰਖ ਨੇ ਸੱਚਖੰਡ ਵਿੱਚ,
ਹੂੰ
ਸਾਰਿਆਂ ਦੀ ਕਲੈਕਟਿਵ ਇੱਛਾ ਇੱਕੋ ਇੱਛਾ ਸਾਰਿਆਂ ਦੀ, ਉਹਦਾ ਨਾਮ ਹੁਕਮ ਹੈ।
ਅੱਛਾ ਜੀ।
ਉਹ ਹੈ ਸ਼ਕਤੀ, ਸਰਬ ਸ਼ਕਤੀਮਾਨ ਉਹ ਹੈ, ਉਹ ਇੱਛਾ ਸਰਬ ਸ਼ਕਤੀਮਾਨ।
ਹੂੰ ਹੂੰ ਠੀਕ ਹੈ ਜੀ।
ਬਾਕੀ ਸਭ ਸਤਪੁਰਖ ਨੇ ਉੱਥੇ, ਭਗਤ ਹੈ ਸਤਪੁਰਖ ਇੱਕੋ ਹੀ ਹੁੰਦਾ।
ਹੂੰ ਠੀਕ ਹੈ ਜੀ।
ਹੁਣ ਇਹਨੇ ਹੀ ਸਤਪੁਰਖ ਬਣ ਜਾਣਾ,
ਹੂੰ ਹੂੰ
ਚੌਥੇ ਪਦ ਵਾਲੇ ਸਤਪੁਰਖ ਹੁੰਦੇ ਨੇ।
ਠੀਕ ਹੈ ਜੀ।
ਹਾਂ,
ਹਾਂਜੀ। ਕਰਤੂਤ ਸਤ ਸਤ ਜਾ ਕੀ ਬਾਣੀ, ਸਤ ਪੁਰਖ ਸਭ ਮਾਹਿ ਸਮਾਣੀ।
ਕਰਤੂਤ ਸੱਤ, ਉਹਦੀ ਜਿਹੜੀ ਕਰਤੂਤ, ਜਿਹਨੂੰ ਅਸੀਂ ਕਰਮ ਕਹਿੰਦੇ ਨਾ, ਕਰਮ ਲਫ਼ਜ਼,
ਹਾਂਜੀ। ਹੂੰ
ਉਹਨੂੰ Gurbani ਕਰਮ ਨਹੀਂ ਮੰਨਦੀ, ਕਰਤੂਤ ਮੰਨਦੀ ਹੈ।
ਠੀਕ ਹੈ ਜੀ।
ਸੰਸਾਰ 'ਚ ਜੋ ਅਸੀਂ ਕਿਸੇ ਵਾਸਤੇ ਕਰਦੇ ਹਾਂ ਕਰਤੂਤ ਹੈ।
ਹੂੰ
ਕਰਤੂਤ ਪਸ਼ੂ ਕੀ ਮਾਨਸ ਜਾਤ। ਜੇ ਕਰਤੂਤ ਸੱਤ ਕਰਦਾ ਨਹੀਂ ਤਾਂ ਉਹ ਪਸ਼ੂ ਦੀ ਕਰਤੂਤ ਹੈ।
ਹੂੰ
ਜੇ ਕਰਤੂਤ ਸੱਤ ਹੈ ਫਿਰ ਫਿਰ ਉਹਦੀ ਸਤਪੁਰਖ ਵਾਲੀ ਕਰਤੂਤ ਹੈ, ਫਿਰ ਅਸਲੀ ਆਦਮੀ ਵਾਲੀ ਕਰਤੂਤ ਹੈ। ਕਰਨੀ ਤਾਂ ਕਰਤੂਤ ਹੀ ਸੱਤ, ਕਰਤੂਤ ਸੱਤ,
ਹੂੰ
ਕਰਤੂਤ ਸੱਤ ਕਿਹਦੀ ਹੁੰਦੀ ਹੈ? ਸੱਤ ਜਾ ਕੀ ਬਾਣੀ।
ਹੂੰ
ਜਿਹਦੀ ਬਾਣੀ ਬੋਲੀ ਹੋਈ ਸੱਤ ਹੋਵੇ, Gurbani ਬੋਲੇ ਉਹਦੀ ਕਰਤੂਤ ਸੱਤ ਦੀ। Gurbani ਸਿੱਖਿਆ ਦਿੰਦੀ ਹੈ ਦੂਜਿਆਂ ਨੂੰ, ਪਿਛਲਿਆਂ ਨੂੰ,
ਠੀਕ ਹੂੰ
ਪਿਛਲਿਆਂ ਦਾ ਜੀਵਨ ਸਵਾਰਨਾ, ਸਿੱਖਿਆ ਦੇਣੀ, ਇਹੀ ਕਰਤੂਤ ਸੱਤ ਹੈ।
ਹੂੰ
Gurbani ਦਾ ਉਪਦੇਸ਼ ਦੇਣਾ, Gurbani ਦੀ ਵਿਆਖਿਆ ਕਰਨੀ, Gurbani ਨੂੰ ਸਮਝਾਉਣਾ ਕਰਤੂਤ ਸੱਚ ਹੈ, ਸੱਤ ਹੈ।
ਠੀਕ ਹੈ ਜੀ।
ਔਰ ਸੱਚ ਬੋਲੇ ਤੇ ਬਿਨਾਂ, ਸੱਚ ਵਿਆਖਿਆ ਕਰੇ ਤੇ ਬਿਨਾਂ ਕਰਤੂਤ ਸੱਤ ਹੋ ਨਹੀਂ ਸਕਦੀ। ਸੱਤ ਬਾਣੀ ਬੋਲੂਗਾ, ਸੱਤ ਬਚਨ ਬੋਲੂਗਾ ਤਾਂ ਹੀ ਦੂਜਿਆਂ ਨੂੰ ਸੱਚ ਦੀ ਸਮਝ ਆਊਗੀ।
ਠੀਕ ਹੈ ਜੀ।
ਕਰਤੂਤ ਸੱਤ ਉਹਦੀ ਹੈ ਜਿਹਦੀ ਬਾਣੀ ਸੱਤ ਹੋਵੇ।
ਹੂੰ
ਜੋ ਸੱਚ ਦੀ, ਸੱਚ ਦਾ ਨਾਮ ਦਾ ਵਿਖਿਆਨ ਕਰੇ, ਉਹ ਕਰਤੂਤ ਸੱਤ ਹੈ।
ਠੀਕ ਹੈ ਜੀ।
ਭਗਤਾਂ ਨੇ ਸੱਤ ਦੀ ਕਰਤੂਤ ਕੀਤੀ ਹੈ।
ਹੂੰ
ਗੁਰਸਿੱਖਾਂ ਦੇ ਜੁੰਮੇ ਜਿਹੜੀ ਲੱਗੀ ਆ ਨਾ,
ਹਾਂਜੀ ਹਾਂਜੀ।
ਉਹ ਜਿਹੜੀ ਗੁਰਿਆਈ ਦਿੱਤੀ ਸੀ,
ਠੀਕ।
ਗੁਰਿਆਈ ਕੀ ਸੀ? ਕਰਤੂਤ ਸੱਚ ਗੁਰਿਆਈ ਹੈ। ਸੱਚ ਜਿਹੜੀ ਕਰਤੂਤ ਹੈ ਇਹੀ ਗੁਰਿਆਈ ਹੈ।
ਹੂੰ ਹੂੰ।
ਕਰਤੂਤ ਸੱਤ ਕਰਨੀ ਇਹੀ ਗੁਰਿਆਈ ਹੈ।
ਠੀਕ ਹੈ ਜੀ।
ਛੇਵੇਂ ਪਾਤਸ਼ਾਹ ਦੀ, ਸੱਤਵੇਂ ਦੀ, ਅੱਠਵੇਂ ਦੀ ਕਰਤੂਤ ਸੱਤ ਹੈ।
ਹੂੰ ਹੂੰ।
Gurbani ਨਹੀਂ ਰਚੀ ਉਹਨਾਂ ਨੇ, Gurbani ਨਹੀਂ ਰਚੀ, ਕਰਤੂਤ ਸੱਤ ਹੈ।
ਹੂੰ।
ਪਰ
ਠੀਕ ਹੈ ਜੀ।
ਇਸੇ ਕਰਕੇ ਸਤਪੁਰਖ ਨੇ ਉਹ ਬਰਾਬਰ ਦੀ ਇਹ ਗੱਲ।
ਠੀਕ ਹੈ ਜੀ। ਸਤਪੁਰਖ ਸਭ ਮਾਹਿ ਸਮਾਣੀ।
ਬਰਾਬਰ ਵਿੱਚ ਫਰਕ ਫਰਕ ਕੋਈ ਨਹੀਂ ਹੈਗਾ, ਜਾਣ ਕੇ ਉਹਨਾਂ ਨੇ ਰੱਖਿਆ ਹੋਇਆ ਹੈ ਵੀ ਭੁਲੇਖਾ ਨਾ ਪੈ ਜਾਵੇ।
ਠੀਕ ਹੈ ਜੀ। ਸਤਪੁਰਖ ਸਭ ਮਾਹਿ ਸਮਾਣੀ।
ਸਤਪੁਰਖ ਹੈ,
ਹੂੰ
ਸਤਪੁਰਖ ਤਾਂ ਸਾਰਿਆਂ 'ਚ ਹੈ
ਹੂੰ
ਸਮਾਇਆ ਹੋਇਆ, ਪਰ ਉਹਦਾ
ਹੂੰ। ਅੱਛਾ ਜੀ।
ਅੱਧੇ ਪੂਰੇ ਦਾ ਫਰਕ ਹੈ।
ਹਾਂ ਹਾਂ।
ਜਾਂ ਪੂਰਾ ਹੋ ਜਾਂਦਾ, ਸੱਚਖੰਡ ਚਲਿਆ ਜਾਂਦਾ, ਚੌਥੇ ਪਲ ਚਲਿਆ ਜਾਂਦਾ, ਜਾਂ ਅੱਧਾ ਹੁੰਦਾ, ਇਹ ਤਿੰਨ ਭਵਨ ਲੋਕਾਂ ਤਿੰਨਾਂ ਲੋਕਾਂ ਜਾਂਦਾ। ਸਤਪੁਰਖ ਕੋਈ ਜਗ੍ਹਾ ਰਹਿੰਦਾ,
ਹੂੰ
ਜਾਂ ਸਤਪੁਰਖ ਦਾ ਜਿਹੜਾ ਮਨ ਮਨ ਕਰਕੇ ਜਦ ਇਹ ਰਹਿੰਦਾ ਨਾ ਮਾਇਆ ਵਿੱਚ, ਮਨ ਜੋ ਸਮਝਾਇਆ ਨਹੀਂ ਆਪਣਾ
ਹੂੰ।
ਪੁਰਖ ਸੱਤ ਹੈ। ਸਤਪੁਰਖ ਦਾ ਮਤਲਬ ਹੈ ਜਿਹੜਾ ਆਉਣ ਜਾਣਾ ਹੈਗਾ, ਮਰਦਾ ਨਹੀਂ ਕਦੇ, ਉਹ ਸਤਪੁਰਖ ਹੀ ਹੁੰਦਾ।
ਠੀਕ ਹੈ ਜੀ।
ਮਰਦਾ ਤਾਂ ਜੀਵ ਵੀ ਹੈ ਨਹੀਂ, ਆਤਮਾ ਕਦੇ ਮਰਦੀ ਆ, ਅਮਰ ਹੈ ਆਤਮਾ।
ਹੂੰ ਹੂੰ।
ਉਹ ਆਤਮਾ ਜਿਹੜੀ ਅਮਰ ਹੈ, ਸਤਪੁਰਖ ਹੈ ਉਹ,
ਠੀਕ ਹੈ ਜੀ।
ਪਰ ਕਰਤੂਤ ਸੱਤ ਨਹੀਂ ਹੈ ਜੇ।
ਹੂੰ ਹੂੰ। ਕਰਤੂਤ ਸੱਤ ਨਹੀਂ ਹੈ। ਠੀਕ ਹੈ ਜੀ।
ਇਸ ਕਰਕੇ ਮਾਇਆ ਚ ਜੇ ਸੱਤ ਨਹੀਂ ਤਾਂ ਮਾਇਆ ਦੇ ਵਿੱਚ
ਹੂੰ ਹੂੰ। ਹਾਂਜੀ।
ਕਰਤੂਤ ਜਿੰਨਾ ਚਿਰ ਪਸ਼ੂ ਦੀ ਮਾਇਆ ਵਿੱਚ,
ਹੂੰ
ਜਾਂ ਕਰਤੂਤ ਸੱਤ ਹੋ ਗਈ, ਸੱਤ ਬਾਣੀ ਹੋ ਗਈ, ਫਿਰ ਮਾਇਆ ਦੇ ਪਰੇ ਚੌਥੇ ਪਦ ਵਿੱਚ।
ਹੂੰ ਹੂੰ।
ਅਵਸਥਾ ਹੀ ਬਦਲਣੀ ਹੈ, ਇੱਥੇ ਹੀ ਬਦਲਣੀ ਹੈ, ਸੰਸਾਰ 'ਚ ਰਹਿੰਦੇ ਦੇ ਵਿੱਚ ਕੁਝ ਨਹੀਂ ਫਰਕ ਪੈਣਾ।
ਠੀਕ ਹੈ ਜੀ।
ਬਦਲਾਅ ਜੇ ਆਉਣਾ ਸਰਵ ਮਨ ਵਿੱਚ ਆਉਣਾ, ਜਿੱਤ ਹੈਗਾ ਉਹ ਜਿਹਾ ਹੀ।
ਹੂੰ
ਮਨ ਵਿੱਚ ਬਦਲਾਅ ਨਾਲ ਗੱਲ ਬਣ ਜਾਣੀ ਹੈ ਸਾਰੀ, ਉਹ ਇੱਥੇ ਹੀ ਬਣ ਜਾਣੀ ਹੈ, ਪਤਾ ਕਿਸੇ ਨੂੰ ਨਹੀਂ ਲੱਗਣਾ। ਪਤਾ ਜੀ ਚ ਬਦਲਾਅ ਆਉਣਾ ਉਹਨੂੰ ਹੀ ਲੱਗਣਾ, ਦੂਏ ਨੂੰ ਨਹੀਂ ਲੱਗਣਾ, ਜਾਂ ਕੋਈ ਦੂਆ ਉਹ ਜਿਹਾ ਉਹਨੂੰ ਲੱਗਣਾ।
ਹੂੰ
ਜੇ ਲੈਣੇ ਚ ਬਦਲਾਅ ਆਇਆ ਤਾਂ Nanak ਨੂੰ ਪਤਾ ਲੱਗਿਆ, ਸਿਰਫ ਹੋਰ ਕਿਸੇ ਨੂੰ ਨਹੀਂ ਪਤਾ ਲੱਗਿਆ।
ਹੂੰ।
ਉਹ ਤੋਂ ਗਾਂਹ ਖੜਾ ਸੀ, ਉਹਨੇ ਬੁੱਝਿਆ ਕਿ ਬਦਲ ਗਿਆ।
ਠੀਕ ਹੈ ਜੀ। ਹਾਂਜੀ।
ਹਾਂ,
ਸਤ ਕਰਮ ਜਾ ਕੀ ਰਚਨਾ ਸਤ, ਮੂਲ ਸਤ ਸਤ ਉਤਪਤ।
ਸੱਤ ਕਰਮ, ਹੁਣ ਇੱਥੇ ਕਰਮ ਆ ਗਿਆ ਕਰਤੂਤ ਦੇ ਥਾਂ।
ਹੂੰ। ਅੱਛਾ ਜੀ।
ਜਾ ਕੀ ਰਚਨਾ
ਸੱਤ।
ਸੱਤ,
ਹੂੰ
ਉਹਦੇ ਤੇ ਕਰਮ ਵੀ, ਕਰਮ ਜਿਹੜਾ ਹੁੰਦਾ ਨਾ, ਕਿਰਪਾ ਹੁੰਦੀ ਹੈ,
ਹੂੰ
ਕਿਰਪਾ ਵੀ ਸੱਚੇ ਦੀ ਹੁੰਦੀ ਹੈ ਉਹਦੇ ਤੇ, ਪਰਮੇਸ਼ਰ ਦੀ ਆਪੇ ਕਿਰਪਾ ਹੁੰਦੀ ਹੈ ਤੇ।
ਹੂੰ। ਠੀਕ ਹੈ।
ਔਰ ਆਹ ਕਿਰਪਾ ਦੀ ਸੱਤ ਕਿਰਪਾ ਕੀ ਹੁੰਦੀ ਹੈ? ਕਰਮ ਸੱਤ ਕੀ ਹੈ?
ਹੂੰ।
ਕਰਮ ਸੱਤ ਹੈ, ਉਹਨੂੰ ਨਾਮ ਮਿਲਦਾ,
ਠੀਕ ਹੈ।
ਉਹਨੂੰ ਨਾਮ ਧਨ ਮਿਲਦਾ, ਸੰਸਾਰੀ ਧਨ ਨਹੀਂ ਮਿਲਦਾ। ਜਿਹੜਾ ਸੰਸਾਰੀ ਧਰਮ ਹੈ ਨਾ, ਸੰਸਾਰੀ ਧਨ ਹੈ, ਦੌਲਤ ਹੈ, ਪਦਾਰਥ ਨੇ,
ਹੂੰ ਹੂੰ।
ਇਹ ਸੱਤ ਕਰਮ ਨਹੀਂ ਹੈ।
ਹਾਂ ਹਾਂ।
ਕਿਰਪਾ ਤਾਂ ਹੋਈ ਹੈ ਸੱਤ ਉੱਤੇ,
ਹੂੰ
ਪਰ ਝੂਠ ਦੀ ਵਰਖਾ ਹੋਈ ਹੈ ਉੱਤੇ।
ਹੂੰ
ਇਸ ਕਰਕੇ ਭਗਤਾਂ ਨੇ ਨਹੀਂ ਮੰਗਿਆ ਨਾਮ ਤਾਂ ਤੁਹਾਨੂੰ ਕੁਛ। ਕਹਿੰਦੇ ਕਰਮ ਜੇ ਕਰਨਾ ਤਾਂ ਸੱਤ ਕਰਮ ਕਰ ਸਕਦੇ ਤੇ ਜਿਹੜਾ ਹਮੇਸ਼ਾ ਰਹੇ।
ਹੂੰ।
ਮਾਇਆ ਦਾ ਕੀ, ਅੱਜ ਮਾਇਆ ਹੈਗੀ ਕੱਲ ਹੋਏਗੀ।
ਠੀਕ ਹੈ।
ਉਹ ਤਾਂ ਉਹ ਤਾਂ ਕਦੇ ਖੋਹ ਲੈਂਦਾ, ਕਦੇ ਦੇ ਦਿੰਦਾ। ਇਹ ਜਿਹਾ ਧਨ ਤਾਂ ਬਾਹਰਲਾ।
ਹੂੰ।
ਰਾਜੇ ਤੋਂ ਕਦੇ ਰੰਕ ਬਣਾਉਂਦਾ, ਕਦੇ ਰੰਕ ਤੋਂ ਰਾਜਾ ਬਣਾ ਦਿੰਦਾ।
ਹਾਂਜੀ।
ਇਹ ਜਿਹੜਾ ਕਰਮ ਸੱਤ ਹੈ, ਇੱਕ ਵਾਰ ਭਗਤ ਬਣਾਤਾ, ਦੂਰੀ ਵਾਰ ਉਹਨੂੰ ਭਗਤੀ ਤੋਂ ਡੇਗ ਸਕਦਾ ਨਹੀਂ, ਫਿਰ ਨਹੀਂ ਡੇਗਦਾ ਉਹ।
ਹੂੰ।
ਇਹ ਨਾਮ ਤਾਂ ਦੇ ਕੇ ਖੋਹਦਾ ਨਹੀਂ, ਦੂਆ ਦੇ ਕੇ ਖੋਹ ਵੀ ਲੈਂਦਾ,
ਠੀਕ ਹੈ।
ਕਿਉਂਕਿ ਦੂਆ ਦੇ ਕੇ ਹੰਕਾਰੀ ਬਣ ਜਾਂਦਾ ਨਾ। ਹੰਕਾਰੀ ਜੇ ਤੁਹਾਨੂੰ ਹੋ ਜਾਏ ਹੰਕਾਰ, ਫਿਰ ਤਾਂ ਖੋਹ ਲੈਂਦਾ,
ਹੂੰ।
ਮਿਸਯੂਜ਼ ਕਰੇ ਤਾਂ ਖੋਹ ਲੈਂਦਾ। ਆ ਜਿਹਨੂੰ ਨਾਮ ਵੱਲ ਲਾਉਣਾ ਹੋਵੇ ਉਹ ਤੋਂ ਖੋਹ ਲੈਂਦਾ।
ਠੀਕ ਹੈ ਜੀ।
ਖੋਹਣ ਦੇ ਕਈ ਕਾਰਨ ਹੋ ਸਕਦੇ ਨੇ।
ਹੂੰ ਹੂੰ।
ਨਾਮ ਦੇ ਕੇ ਕਦੇ ਕਿਸੇ ਦੇ ਖੋਇਆ ਨਹੀਂ ਉਹਨੇ।
ਠੀਕ ਹੈ ਜੀ।
ਜਿਹਨੂੰ ਨਾਮ ਦੇ ਦਿੰਦਾ ਫਿਰ ਕਦੇ ਖੋਇਆ ਨਹੀਂ।
ਹੂੰ।
ਨਾਮ ਤੋਂ ਕੋਈ ਲੈਂਦਾ ਨਹੀਂ, ਉਹ ਦਿੰਦਾ।
ਹਾਂਜੀ।
ਖੋਇਆ ਨਹੀਂ, ਇਸ ਕਰਕੇ ਕਰਮ ਸੱਤ ਹੈ।
ਹੂੰ, ਜਾ ਕੀ ਰਤ ਰਚਨਾ ਸਤ।
ਜਿਹਦੇ ਤੇ ਨਾਮ, ਹਾਂ, ਕਿਹਦਾ ਕਰਮ ਸੱਤ ਹੈ?
ਹੂੰ
ਸਤ ਕਰਮ ਜਾ ਕੇ ਰਚਨਾ ਸੱਤ।
ਹੂੰ
ਇਹਨੇ ਰਚਿਆ, ਇਹ ਰਚਨਾ ਕਿਹਨੇ ਕੀਤੀ ਹੈ?
ਹੂੰ
ਆਪ ਹੀ ਡਿਵੈਲਪ ਕਰਕੇ ਲਿਆਇਆ ਇਹਨੂੰ ਇੱਥੇ ਤੱਕ ਜੀਵ ਨੂੰ।
ਹੂੰ
ਇਹ ਕਿੰਨੀਆਂ ਜੋ ਬਾਂਹ ਫੜ ਕੇ ਲਿਆਇਆ ਹੁਕਮ ਦੇ ਨਾਲ, ਆਪਣੇ ਨਾਲ ਆਖਰ ਜੋੜ ਲਿਆ।
ਹੂੰ ਹੂੰ
ਇੱਥੇ ਆ ਕੇ ਬਾਂਹ ਛਡਾਉਂਦਾ ਹੈ, ਥੱਲੇ ਤੋਂ ਆਇਆ ਜੁੜਿਆ ਹੋਇਆ ਆਦਮੀ ਤੇ ਆ ਕੇ ਅੜ ਗਿਆ, ਆਪਣਾ ਹੁਕਮ ਚਲਾਉਣ ਲੱਗ ਗਿਆ।
ਹੂੰ। ਹਾਂਜੀ।
ਇੱਥੋਂ ਆ ਕੇ ਬਾਂਹ ਛਡਾ ਲਈ ਇਹਨੇ, ਲੜ ਛੱਡਤਾ ਉਹਦਾ।
ਹੂੰ ਠੀਕ ਹੈ ਜੀ। ਹਾਂਜੀ।
ਹਾਂਜੀ,
ਮੂਲ ਸੱਤ ਸਤ ਉਤਪਤ।
ਸਤ ਉਤਪਤ, ਉਤਪਤੀ ਕਾਹਦੀ ਹੈ?
ਮੂਲ ਸੱਤ।
ਫਾਇਦਾ ਸੱਚੇ ਹੋਣਾ ਸੀ ਨਾ।
ਹੂੰ
ਆ ਸੱਤ ਪੈਦਾ ਕੀ ਹੁੰਦਾ ਉਹ ਤੋਂ ਸੱਚੇ ਪੈਦਾ ਹੋਊ।
ਹੂੰ
ਜਿਹਦੀ ਕਰਤੂਤ ਸੱਚ ਹੈ, ਰਚਨਾ ਸੱਚ ਹੈ, ਸੱਚ ਉਤਪਤ ਹੈ,
ਹੂੰ
ਤਾਂ ਸੱਚ ਪੈਦਾ ਕੀ ਹੋਇਆ?
ਸੱਤ।
ਦੇਖੋ ਇਹ ਤਾਂ ਉਗਿਆ ਸੱਤ, ਜੋ ਉਗਿਆ ਉਹ ਸੱਤ,
ਠੀਕ ਹੈ ਜੀ।
ਸੱਚ ਦਾ ਸੱਚ ਪੈਦਾ ਹੋਇਆ ਅੰਦਰੋਂ।
ਹਾਂਜੀ।
ਇੱਕ ਹੋ ਕੇ ਹੋ ਗਿਆ ਉਹ ਸੱਚ ਹੋ ਗਿਆ,
ਹੂੰ
ਚਾਹੇ ਇੱਕ ਹੋ ਕੇ ਉਗਦਾ ਉਹੀ ਸੱਤ ਉਤਪਤ ਹੈ।
ਠੀਕ ਹੈ ਜੀ। ਸਤ ਕਰਨੀ।
ਸੱਤ ਉਤਪਤ ਹੈ ਸਰੀਰ ਮਾਇਆ ਦੀ ਉਤਪਤੀ ਹੈ ਉਹ।
ਹਾਂਜੀ। ਠੀਕ ਹੈ ਜੀ। ਸਤ ਸਤ ਕਰਨੀ ਨਿਰਮਲ ਨਿਰਮਲੀ, ਜਿਸੇ ਬੁਝਾਏ ਤਿਸੇ ਸਭ ਭਲੀ।
ਹਾਂਜੀ, ਸੱਚ ਕਰਨੀ, ਕਰਨੀ ਕੀ ਹੈ? ਜ਼ਿਆਦਾਤਰ ਸੱਚ ਪੈਦਾ ਹੁੰਦਾ ਹੈ, ਕਰਨੀ ਸੱਚ ਕਰਨੀ ਹੋ ਜਾਂਦੀ ਹੈ।
ਹੂੰ
ਭਗਤਾਂ ਦੀ ਕਰਨੀ ਸੱਚੀ ਰਹੀ ਹੈ।
ਹਾਂ
ਸੱਚ ਦੀ ਕਿਰਤ ਕੀਤੀ ਹੈ ਉਹਨਾਂ ਨੇ, ਸੱਚੇ ਕਮਾਇਆ, ਸੱਚੇ ਖੱਟਿਆ, ਸੱਚੇ ਖਾਧਾ, ਸੱਚੇ ਪਹਿਨੇ ਤੇ ਕਰਨੀ।
ਠੀਕ ਹੈ।
ਸੱਚੇ ਕਰਨਾ, ਸੱਚੇ ਖਾਣਾ, ਸੱਚੇ ਪਹਿਨਣਾ, ਸੱਚੇ ਇਕੱਠਾ ਕਰਨਾ, ਸੱਚੇ ਵੰਡਣਾ ਲੋਕਾਂ ਨੂੰ, ਸੱਚੇ ਲੈਣਾ, ਸੱਚ ਦੇਣਾ।
ਠੀਕ ਹੈ ਜੀ। ਹਾਂਜੀ।
ਹਾਂਜੀ,
ਸਤ ਕਰਨੀ ਨਿਰਮਲ ਨਿਰਮਲੀ, ਜਿਸੇ ਬੁਝਾਏ ਤਿਸੇ ਸਭ ਭਲੀ।
ਸੱਚ ਕਰਨੀ ਨਿਰਮਲ ਨਿਰਮਲੀ,
ਹੂੰ
ਨਿਰਮਲ ਤੇ ਵੀ ਨਿਰਮਲੀ, ਜਿਸੇ ਬੁਝਾਏ ਤਿਸੇ ਸਭ ਭਲੀ ਨੂੰ ਸਮਝ ਆ ਜਾਵੇ
ਠੀਕ ਹੈ ਜੀ।
ਉਹਦਾ ਭਲਾ ਹੀ ਭਲਾ ਫਿਰ ਉਹਦਾ ਭਲਾ ਹੁੰਦਾ ਜੀ, ਉਹਨੂੰ ਸਮਝ ਆਉਂਦੀ ਹੈ ਜਿਹੜਾ ਬੁੱਝ ਲੈਂਦਾ।
ਹਾਂਜੀ ਹਾਂ। ਠੀਕ ਹੈ ਜੀ। ਸਤ ਨਾਮ ਸਤ ਨਾਮ ਪ੍ਰਭ ਕਾ ਸੁਖਦਾਈ, ਵਿਸ਼ਵਾਸ ਸਤ Nanak ਗੁਰ ਤੇ ਪਾਈ।
ਹਾਂ, ਸਤਨਾਮ ਪ੍ਰਭ ਕਾ ਸੁਖਦਾਈ, ਜਿਹੜਾ ਪ੍ਰਭ ਕਾ ਨਾਮ ਹੈ, ਪ੍ਰਭ ਕਾ ਹੁਕਮ,
ਹੂੰ ਹਾਂਜੀ।
ਉਹ ਸੱਤ ਹੈ, ਅਟਲ ਹੈ ਹੁਕਮ।
ਹੂੰ
ਹੁਕਮ ਅਟਲ, ਉਧਰ ਹੁਕਮ ਹੋਇਆ ਉਧਰ ਵਾਪਰ ਗਿਆ।
ਹੂੰ
ਪਰ ਸੁਖਦਾਈ ਹੈ, ਸੁਖ ਵਾਸਤੇ ਸੰਸਾਰ ਤੇ ਦੁੱਖ ਵਾਸਤੇ ਨਹੀਂ ਹੈ।
ਹੂੰ
ਸਦਾ ਸੁਖਦਾਈ, ਜਿਹੜਾ ਉਹਦੇ ਨਾਲ ਹੁਕਮ ਨਾਲ ਜੁੜ ਜਵੇ ਸੁਖਦਾਈ ਹੈ।
ਹੂੰ
ਜਿਹੜੇ ਮਾਇਆ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਹੁਕਮ ਦੁਖਦਾਈ ਲੱਗਦਾ।
ਹੂੰ
ਦੁਖਦਾਈ ਹੁਕਮ ਕਿਹਨੂੰ ਲੱਗਦਾ? ਜਿਹੜੇ ਲੋਕ ਮਾਇਆ ਨਾਲ ਜੁੜੇ ਹੋਏ ਨੇ।
ਠੀਕ ਹੈ ਜੀ।
ਜਿਹੜੇ ਹੁਕਮ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਸੁਖਦਾਈ ਲੱਗਦਾ।
ਹੂੰ
ਸੁਖਦਾਈ ਆ ਦੁਖਦਾਈ ਦਾ ਇੰਨਾ ਹੀ ਫਰਕ ਹੈ, ਜਿਹੜੇ ਤਾਂ ਹੁਕਮ ਨਾਲ ਜੁੜੇ ਹੋਏ ਨੇ
ਹੂੰ
ਉਹਨਾਂ ਨੂੰ ਸੁਖਦਾਈ ਲੱਗਦਾ,
ਠੀਕ ਹੈ ਜੀ।
ਜਿਹੜੇ ਜ਼ਮੀਨ ਨਾਲ ਜੁੜੇ, ਜਿਹੜੇ ਮਾਇਆ ਨਾਲ ਜੁੜੇ ਉਹਨਾਂ ਨੂੰ ਦੁਖਦਾਈ ਲੱਗਦਾ।
ਹੂੰ
ਹਾਂ, ਜਿਹੜਾ ਇੰਜਣ ਦੇ ਉੱਤੇ ਬੈਠਾ ਨਾ ਮੂਹਰੇ
ਹਾਂਜੀ।
ਰੇਲ ਦੇ ਤੇ, ਜਿੰਨੀ ਮਰਜ਼ੀ ਦੌੜੇ ਉਹਨੂੰ ਕੋਈ ਦੁਖਦਾਈ ਨਹੀਂ ਹੈ।
ਹੂੰ
ਦੁਖਦਾਈ ਉਹ ਜਿਹੜਾ ਮੂਹਰੇ ਲਾਈਨ ਤੇ ਖੜਾ,
ਹੂੰ
ਟਕਰਾਅ ਉਹਦੇ ਨਾਲ ਹੋਣਾ ਜਿਹੜਾ ਉਹਦੇ ਮੂਹਰੇ ਖੜਾ ਹੁਕਮ ਦੇ। ਅਸੀਂ ਤਾਂ ਮੂਹਰੇ ਖੜੇ ਹਾਂ ਉਹਦੇ ਆਪਣਾ ਹੁਕਮ ਲਈ।
ਠੀਕ ਹੈ ਜੀ।
ਮਾਇਆ ਧਾਰੀਆਂ ਵਾਸਤੇ ਦੁਖਦਾਈ ਲੱਗਦਾ, ਅਸੀਂ ਹੁਕਮ ਦੇ ਵਿਰੋਧ 'ਚ ਖੜੇ ਹਾਂ ਤਾਂ ਦੁਖਦਾਈ ਲੱਗਦਾ।
ਠੀਕ ਹੈ ਜੀ।
ਜਿਹੜਾ ਰਾਹ ਰੋਕੀ ਖੜਾ ਲਾਈਨ ਦੇ ਉੱਤੇ, ਉਹਦੇ ਖਾਤਰ ਰੇਲ ਦਾ ਆਉਣਾ ਦੁਖਦਾਈ ਹੈ, ਉਹਨੂੰ ਮਾਰਨਾ ਚੱਕ ਕੇ ਪਰੇ।
ਹੂੰ
ਜਿਹੜਾ ਉੱਤੇ ਬੈਠਾ ਉਹਦੇ ਵਾਸਤੇ ਕੀ ਦੁਖਦਾਈ ਹੈ?
ਠੀਕ ਹੈ ਜੀ।
ਉਹ ਤਾਂ ਹੁਕਮ ਦੇ ਅਨੁਸਾਰ ਚੱਲ ਰਿਹਾ, ਜਾ ਰਿਹਾ ਜਾ ਰਿਹਾ।
ਹਾਂ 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 ਹਾਂ
ਦੁਖਦਾਈ ਉਹਨਾਂ ਵਾਸਤੇ ਜਿਹੜੇ ਉਹਦੇ ਵਿਰੋਧ 'ਚ ਖੜੇ ਨੇ ਹੁਕਮ ਦੇ। ਸੁਖਦਾਈ ਉਹਦੇ ਵਾਸਤੇ ਹੈ ਜਿਹੜਾ ਉਹਦੇ ਨਾਲ ਚੱਲ ਰਿਹਾ, ਹੁਕਮ ਦੇ ਅਨੁਸਾਰ ਚੱਲ ਰਿਹਾ।
ਠੀਕ ਹੈ ਜੀ। ਹਾਂਜੀ। ਵਿਸ਼ਵਾਸ ਸਤ Nanak ਗੁਰ ਤੇ ਪਾਈ।
ਇਹ ਵਿਸ਼ਵਾਸ ਹੁਕਮ ਤੇ ਕਰਨਾ ਨਾ, ਹੁਕਮ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ ਤਾਂ ਨਹੀਂ ਜੁੜਦੇ ਨਾਲ।
ਹੂੰ
ਹੁਕਮ ਤੇ ਸਾਨੂੰ ਭਰੋਸਾ ਨਹੀਂ ਤਾਂ ਨਹੀਂ ਜੁੜਦੇ ਨਾਲ।
ਹੂੰ
ਜਿਹਨੇ ਵਿਸ਼ਵਾਸ ਕਰ ਲਿਆ ਹੁਕਮ ਤੇ, ਹੁਕਮ ਨਾਲ ਜੁੜ ਗਿਆ, ਉਹਦੇ ਵਾਸਤੇ ਸੁਖਦਾਈ ਉਹ ਸੁਖਦਾਈ ਹੈ। ਦੁਖਦਾਈ ਹੋਣ ਦਾ ਕਾਰਨ ਇਹ ਹੈ ਵਿਸ਼ਵਾਸ ਸਤ Nanak ਗੁਰ ਤੇ ਪਾਈ।
ਹੂੰ
ਵਿਸ਼ਵਾਸ ਜਿਹੜਾ ਹੁਕਮ ਤੇ ਹੁੰਦਾ ਹੈ, ਗਿਆਨ ਨਾਲ ਹੁੰਦਾ, ਜਾਂ ਸਮਝ ਆਉਂਦੀ ਹੈ ਫਿਰ ਵਿਸ਼ਵਾਸ ਹੁੰਦਾ।
ਹੂੰ
ਜਿਹਨੂੰ ਵਿਸ਼ਵਾਸ ਹੋ ਗਿਆ ਹੁਕਮ ਤੇ, ਉਹਦੇ ਵਾਸਤੇ ਸੁਖਦਾਈ ਹੈ, ਜਿਹਨੂੰ ਵਿਸ਼ਵਾਸ ਨਹੀਂ ਉਹ ਦੁਖਦਾਈ ਹੈ। ਇਹ ਗਿਆਨ ਤੋਂ ਸਖੜਿਆਂ ਨੂੰ ਦੁਖਦਾਈ ਹੈ, ਗਿਆਨਵਾਨਾਂ ਨੂੰ ਦੁਖਦਾਈ ਸੁਖਦਾਈ ਹੈ।
ਹੂੰ
ਗਿਆਨ ਤੋਂ ਸਖੜਿਆਂ ਨੂੰ ਦੁਖਦਾਈ ਹੈ, ਗੁਰਮਤਿ ਦੀ ਸੋਝੀ ਵਾਲਿਆਂ ਨੂੰ ਸੁਖਦਾਈ ਉਹ ਹੈ ਹੁਕਮ ਹਮੇਸ਼ਾ।
ਠੀਕ ਹੈ ਜੀ।
ਗੁਰਮੁਖਾਂ ਵਾਸਤੇ ਹੁਕਮ ਸੁਖਦਾਈ ਹੈ, ਮਨਮੁਖਾਂ ਵਾਸਤੇ ਦੁਖਦਾਈ ਹੈ।
ਤੇ ਆਪਾਂ ਸਤਨਾਮ ਅੱਖਰ ਨੂੰ ਹੁਕਮ ਮੰਨਾਂਗੇ ਇੱਥੇ?
ਸੱਚ ਦਾ ਗਿਆਨ
ਅੱਛਾ ਜੀ। ਪਰ ਜਿੱਥੇ ਆਉਂਦਾ ਸਤਨਾਮ ਤੇਰਾ ਪਰਾ ਪੁਰਬਲਾ, ਉਹ ਅਲੱਗ ਹੈ ਜੀ।
ਉੱਥੇ ਵੀ ਹੈ, ਉੱਥੇ ਵੀ ਹੈ। ਜਿਹੜਾ ਤੇਰਾ ਨਾਮ ਹੈ ਸੱਤ, ਤੈਨੂੰ ਸੱਤ ਕਿਹਾ,
ਹੂੰ
ਇਹ ਜਿਹੜਾ ਨਾਮ ਤੇਰਾ ਰੱਖਿਆ ਨਾ ਸੱਤ, ਤੈਨੂੰ ਸੱਤ ਕਹਿੰਦੇ ਨੇ, ਪਰਾਪੂਰਬਲ ਹੈ।
ਹੂੰ
ਇਹ ਗੁਣ ਤੇਰਾ ਪਰਾਪੂਰਬਲ ਹੈ,
ਹੂੰ
ਮਤਲਬ ਹੈ ਇਹਦੇ ਨਾਲ ਇਹਦੇ ਨਾਲ ਤੇਰਾ ਕੋਈ ਕਰਮ ਦਾ ਸੰਬੰਧ ਨਹੀਂ ਹੈ।
ਹਾਂ
ਦਿਆਲੂ ਤੂੰ ਹੈ, ਦਿਆਲ ਦਿਆਲਤਾ ਕਰਕੇ ਦਿਆਲੂ ਹੈ।
ਹੂੰ
ਸਤਨਾਮ ਤਾਂ ਤੇਰਾ ਜਦ ਵੀ ਸੀ, ਸੱਤ ਤਾਂ ਤੈਨੂੰ ਜਦ ਵੀ ਕਹਿੰਦੇ, ਸੱਤ ਤਾਂ ਜਦ ਵੀ ਕਹਿੰਦੇ ਜਦ ਰਚਨਾ ਹੈ ਨਹੀਂ ਸੀ।
ਠੀਕ ਹੈ ਜੀ। ਹੂੰ ਹੂੰ।
ਜਾਂ ਰਚਨਾ ਤੋਂ ਬਾਅਦ ਜਿਹੜੇ ਤੈਂ ਬੋਲੇ, ਜਿਹੜੇ ਜੇਬਾ ਕਿਰਤਮ ਨਾਮ ਕਰੇ ਤੇਰੇ ਜਿਹਬਾ,
ਹਾਂ,
ਜੀਵ ਆਤਮਾ ਨੇ ਜਿਹੜੇ ਤੇਰੇ ਨਾਂ ਰੱਖਣੇ ਕਿਰਤਮ ਨੇ।
ਠੀਕ ਹੈ ਜੀ। ਸਤਨਾਮ।
ਸਤਨਾਮ ਤੇਰਾ, ਸਤਨਾਮ ਤਾਂ ਤੇਰਾ ਇਸ ਕਰਕੇ ਰੱਖਿਆ ਹਮੇਸ਼ਾ ਰਹਿੰਦਾ ਤੂੰ,
ਠੀਕ ਹੈ ਜੀ।
ਹਮੇਸ਼ਾ ਰਹਿਣਾ ਸਾਡੇ ਤੇ ਕੋਈ ਦਇਆ ਦਾ ਮਤਲਬ ਨਹੀਂ ਹੈ।
ਹੂੰ।
ਜੀਵ ਨਾਲ ਕੋਈ ਰਿਲੇਸ਼ਨ ਨਹੀਂ ਤੇਰਾ, ਉਹ ਤੇਰਾ ਆਪਣਾ ਨਾਮ, ਇੰਡੀਪੈਂਡੈਂਟ ਨਾਮ ਤੇਰਾ।
ਠੀਕ ਠੀਕ।
ਉਹਦਾ ਅਰਥ ਇਹ ਹੈ ਕਿ ਹਮੇਸ਼ਾ ਰਹਿਣ ਵਾਲਾ ਤੂੰ।
ਅੱਛਾ, ਦੂਸਰਾ ਇਹ ਹੈ ਵੀ ਵਿਸ਼ਵਾਸ ਸਤ Nanak ਗੁਰ ਤੇ ਪਾਈ ਲਿਖਿਆ ਹੈ। ਪਾਈ ਤਾਂ ਲਿਖਿਆ ਕਿਉਂਕਿ ਉੱਪਰੋਂ ਜਿਹੜੀ ਹੈਗੀ ਕਾਫੀਆ ਮਿਲਾਉਣਾ ਸੀ, ਨਹੀਂ ਤਾਂ ਪਾਇਆ ਨਹੀਂ ਹੋਣਾ ਚਾਹੀਦਾ।
ਵੀ
ਸਤਨਾਮ ਪ੍ਰਭ ਕਾ ਸੁਖਦਾਈ ਵਿਸ਼ਵਾਸ ਸਤ Nanak ਗੁਰ ਤੇ ਪਾਈ ਲਿਖਿਆ।
ਪਾਈ ਚਾਹੇ ਪਾਇਆ, ਇੱਕੋ ਗੱਲ ਹੈ।
ਪਾਈ ਵੀ। ਅੱਛਾ ਜੀ।
ਵਿਸ਼ਵਾਸ ਪਾਇਆ ਜਾਂ ਵਿਸ਼ਵਾਸ ਪਾਈ,
ਹੂੰ।
ਇਹ ਦੋਏ ਇਸਤਰੀ ਲਿੰਗ ਔਰ ਪੁਲਿੰਗ ਜਿਹੜੇ ਗੁਣਵਾਚਕ ਨੇ, ਇਹਨਾਂ ਨਾਲ ਦੋਏ ਲੱਗ ਜਾਂਦੇ ਨੇ।
ਅੱਛਾ।
ਕਾਫੀਆ ਬਣਾਉਣ ਵਾਸਤੇ ਪਾਈ ਲਿੱਤਾ।
ਹੂੰ, ਠੀਕ ਹੈ ਜੀ।
ਵਿਸ਼ਵਾਸ ਪਾਇਆ, ਵਿਸ਼ਵਾਸ ਹੋਇਆ।
ਹੂੰ।